ਸਾਡੇ ਸਤਿਕਾਰਯੋਗ ਦੋਵਾਂ ਫੋਰਮਾਂ ਦੀ ਲੀਡਰਸ਼ਿਪ, ਪਹੁੰਚੇ ਹੋਏ ਕਿਸਾਨ ਮਜ਼ਦੂਰ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸ਼ੰਭੂ ਦੀ ਸਟੇਜ ਤੋਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਕਈ ਸ਼ਬਦ ਤਾਂ ਗੁਰਬਾਣੀ ਦੇ ਸ਼ਾਇਦ ਸਾਰਿਆਂ ਨੂੰ ਉਸ ਰੂਪ ਵਿੱਚ ਨਹੀਂ ਆਉਂਦੇ। ਇੱਕ ਸ਼ਬਦ ਬਹੁਤ ਪ੍ਰਚਲਿਤ ਹੁੰਦਾ ਹੈ ਇਸ ਜਦੋਂ ਗੁਰਪੁਰਬ ਆਉਂਦਾ ਵੀ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਕਈ ਵਾਰੀ ਮੈਂ ਆਮ ਬੰਦਿਆਂ ਨੂੰ ਪੁੱਛਿਆ, ਇੱਥੇ ਮਿੱਟੀ ਨਾਲ ਕੋਈ ਸੰਬੰਧ ਨਹੀਂ ਹੈ ਇਸ ਸ਼ਬਦ ਦਾ। ਉਹਦੇ ਵਿੱਚ ਗੁਰੂ ਸਾਹਿਬ ਦੀ ਦੁਨੀਆ ਨੂੰ ਦਿੱਤੇ ਫਲਸਫੇ ਦੇ ਆਧਾਰ ਤੇ ਉਹ ਸ਼ਬਦ ਬਾਅਦ 'ਚ ਆਇਆ ਉਹਨਾਂ ਦੀ ਸੰਗਤ ਕਿ ਉਸ ਵੇਲੇ ਧੁੰਦ ਦਾ ਸ਼ਬਦ ਸੀ ਵੀ ਜਿਹੜੇ ਹੁਕਮਰਾਨ ਸੀਗੇ ਉਸ ਵੇਲੇ ਲੁਕਾਈ ਨੂੰ ਲੁੱਟ ਰਹੇ ਸੀ ਤੇ ਜਿਹੜੀ ਉਹਨਾਂ ਦੀ ਨੀਤੀ ਪਾਲਿਸੀ, ਜਿਵੇਂ ਕਾਰਪੋਰੇਟ ਦਾ ਨਾਂ ਲੈਂਦੇ ਆ, ਲੋਕਾਂ ਨੂੰ ਲੁੱਟ, ਉਹ ਧੁੰਦ ਸੀ, ਠੀਕ ਹੈ, ਉਸ ਵੇਲੇ। ਤੇ ਗੁਰੂ ਸਾਹਿਬ ਆਏ ਆ, ਉਹ ਪ੍ਰਗਟ ਹੋਏ ਆ ਤੇ ਗੁਰੂ ਸਾਹਿਬ ਨੇ ਮਨੁੱਖ ਨੂੰ ਗਿਆਨ ਦਿੱਤਾ, ਅਸੂਲ ਦਿੱਤਾ, ਉਹ ਚਾਨਣ ਆਇਆ ਜਿਹਨੇ ਉਸ ਹਨੇਰੇ ਨਾਲ ਲੜਨਾ ਸੀ। ਤੇ ਉਹ ਸ਼ਬਦ ਦੇ ਵਿੱਚ ਇਹ ਚੀਜ਼ਾਂ ਇਸ ਰੂਪ ਵਿੱਚ ਕਹੀਆਂ ਗਈਆਂ ਵੀ ਇੱਕ ਗਿਆਨ ਦਾ ਸੋਮਾ ਆ ਗਿਆ ਜਿਹਨੇ ਬਾਅਦ ਧਰਤੀ ਨੂੰ ਗਿਆਨ ਦਿੱਤਾ ਔਰ ਉਸ ਹਨੇਰੇ ਨੂੰ ਦੂਰ ਕਰਨਾ, ਉਹਦੇ ਤੋਂ ਸ਼ਬਦ ਬੋਲਿਆ ਜਾਂਦਾ। ਜਿਵੇਂ ਹੁਣ ਕੁਝ ਗੱਲਾਂ ਆਈਆਂ ਵੀ ਚਾਹੇ ਚੰਦ ਹੋਵੇ, ਸੂਰਜ ਹੋਵੇ, ਧਰਤੀ ਹੋਵੇ, ਹੁਕਮ ਚੱਲਦੇ ਆ। ਔਰ ਇਹ ਗੁਰਬਾਣੀ ਨੇ ਹੁਕਮ, ਗੁਰਬਾਣੀ ਦੇ ਅੰਦਰ ਜਿਹੜਾ ਵਾ ਉਹ ਕੁਦਰਤੀ ਨਿਜ਼ਮ ਨੂੰ ਕਿਹਾ ਗਿਆ ਕਿ ਜੋ ਕੁਦਰਤ ਨਾਲ ਨਿਜ਼ਮ ਅੱਜ ਦਾ ਨਹੀਂ, ਕਰੋੜਾਂ ਸਦੀਆਂ ਦਾ ਇਹ ਚੱਲਦਾ ਆਇਆ, ਉਹ ਹੁਕਮ 'ਚ ਚੱਲ ਰਿਹਾ ਹੈਗਾ। ਅਸੀਂ ਕਿਉਂਕਿ ਇਸ ਸਮਾਜ 'ਚ ਆਏ ਹਾਂ, ਜੋ ਸ਼ਬਦ ਪ੍ਰਚਲਿਤ ਹੋ ਗਏ, ਉਵੇਂ ਨਾ ਤਾਂ ਕਦੀ ਸੂਰਜ ਚੜ੍ਹਦਾ ਤੇ ਨਾ ਡੁੱਬਦਾ ਹੈ, ਪਰ ਪ੍ਰਚਲਿਤ ਤਾਂ ਇਹੀ ਹੈ ਨਾ, ਸੂਰਜ ਜਿੱਥੇ ਹੈਗਾ ਉਹ ਉੱਥੇ ਹੀ ਹੈ। ਬ੍ਰਹਿਮੰਡ ਆ। ਧਰਤੀ ਸੂਰਜ ਦੁਆਲੇ ਘੁੰਮਦੀ ਆ, ਧਰਤੀ ਆਪਣੇ ਧਰੂ ਥੱਲੇ ਚ ਵੀ ਜਦੋਂ ਧਰਤੀ ਸੂਰਜ ਦੇ ਅੱਗੇ ਜਾ ਜਾਂਦੀ ਆ ਉਦੋਂ ਦਿਨ ਚੜ੍ਹ ਜਾਂਦਾ, ਜਦੋਂ ਧਰਤੀ ਸੂਰਜ ਦੇ ਪਿੱਛੇ ਚੱਲਦੀ ਉਦੋਂ ਰਾਤ ਹੋ ਜਾਂਦੀ ਆ। ਕਈ ਯੂਰਪ ਦੇ ਮੁਲਕਾਂ ਵਿੱਚ ਇਹੋ ਜਿਹਾ ਸਮਾਂ ਵੀ ਆਉਂਦਾ ਵੀ ਸੂਰਜ ਡੁੱਬਦਾ ਹੀ ਨਹੀਂ, ਪੂਰਾ ਬ੍ਰਹਿਮੰਡ ਦਾ ਖੇਡ ਆ। ਤੋ ਕੁਦਰਤੀ ਨਿਜ਼ਮ ਜਿਵੇਂ ਹੈਗੇ ਉਵੇਂ ਹੁਕਮ ਤੇ ਸਾਰੀ ਵਿਵਸਥਾ ਚੱਲ ਰਹੀ ਹੈ, ਇਹਨੂੰ ਹੋਰ ਕਿਸੇ ਵਹਿਮ ਭਰਮ 'ਚ ਨਹੀਂ ਦੇਖਣਾ ਚਾਹੀਦਾ।
ਦੂਸਰੀ ਗੱਲ, ਜਿਹੜੇ ਉਸ ਵੇਲੇ ਦੇ ਹਾਲਾਤ ਨੇ, ਭਾਈ ਗੁਰਦਾਸ ਜੀ ਵੀ ਬੜੇ ਕਲੀਅਰ ਲਿਖਦੇ ਨੇ ਵੀ ਕੁੱਲ ਘਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡੜਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕਿਆ ਚੜਿਆ। ਉਹਨੇ ਵੀ ਸੂਰਜ ਚੰਦਰਮੇ ਚੜੇ ਉਤਰੀ ਜੋ ਪ੍ਰਚਲਿਤ ਸੀਗਾ ਦੁਨੀਆ ਦਾ, ਉਹੀ ਗੱਲਾਂ ਲਿਖੀਆਂ ਕਿ ਉਸ ਵੇਲੇ ਰਾਜੇ ਰਾਜਗੱਦੀ ਨੂੰ ਸਾਂਭਣ ਲਈ ਆਪਣੇ ਮਾਰ ਦਿੰਦੇ ਹੁੰਦੇ ਸੀਗੇ। ਔਰ ਜੇ ਕੋਈ ਸੱਚ ਰੂਪੀ ਚੰਦਰਮਾ ਕਾਵ ਰਚਨਾ ਐ ਲਿਖੀ ਜਾਂਦੀ ਆ, ਜੇ ਕੋਈ ਮਨੁੱਖਤਾ ਨੂੰ ਸੇਧ ਦੇਣ ਵਾਲੀ ਕੋਈ ਚੀਜ਼ ਉਹ ਹੈ ਹੁੰਦਿਆਂ ਹੋਇਆਂ ਵੀ ਕਾਲੀ ਬੋਲੀ ਰਾਤ ਵਿੱਚ ਇਸ ਕਿਸਮ ਦੀ ਅਮਾਵਸ ਸੀ ਉਹਦੇ ਵਿੱਚ ਕਦੀ ਵੀ ਦਿਖਾਈ ਨਹੀਂ ਸੀ ਦਿੰਦੀ। ਜਦੋਂ ਗੁਰੂ ਨਾਨਕ ਸਾਹਿਬ ਆਏ ਆ, ਔਰ ਉਹਦੇ ਵਿੱਚ ਜਦੋਂ ਗੁਰੂ ਸਾਹਿਬ ਨੇ ਅੱਜ ਤੋਂ 550 ਸਾਲ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਰਾਜੇ ਸ਼ੇਰਾਂ ਵਰਗੇ ਆ ਤੇ ਉਹਨਾਂ ਦੇ ਚਾਕਰ ਕੁੱਤਿਆਂ ਵਰਗੇ ਆ, ਤੋ ਇਹ ਅੱਜ ਵੀ ਕਿਤੇ ਗੱਲਾਂ ਗਲਤ ਨਹੀਂ ਹੈਗੀਆਂ। ਤੋ ਉਸ ਵੇਲੇ ਸਭ ਤੋਂ ਵੱਡੀ, ਕਿਉਂਕਿ ਉਸ ਵੇਲੇ ਧਾਰਮਿਕ ਚੀਜ਼ਾਂ ਦਾ ਜ਼ਿਆਦਾ ਬੋਲਬਾਲਾ ਸੀਗਾ, ਜੋਗੀਆਂ ਦਾ ਸਭ ਤੋਂ ਵੱਧ ਜ਼ੋਰ ਹੁੰਦਾ ਸੀ। ਉਸ ਵੇਲੇ ਸਟੇਟ ਮੁਗਲਾਂ ਦੀ ਸੀ, ਕਾਜੀ ਉਸ ਵੇਲੇ ਸਟੇਟ ਦਾ ਧਾਰਮਿਕ ਲੀਡਰ ਸੀ, ਬ੍ਰਾਹਮਣ ਵੀ ਆਪਣੇ ਸਮਾਜ ਦਾ ਲੀਡਰ ਸੀ, ਭਾਵੇਂ ਉਹ ਸੱਤਾ 'ਚ ਨਹੀਂ ਸੀ, ਪਰ ਜਿਵੇਂ ਉਹ ਲੁੱਟ ਕਰਦੇ, ਜਿਵੇਂ ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਏ ਜੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤਿੰਨੇ ਉਜਾੜੇ ਕਾ। ਉਸ ਵੇਲੇ ਇੰਨੀ ਖਰੀ ਗੱਲ ਕਰਨੀ ਵੀ ਇਹ ਧਾਰਮਿਕ ਚਿੰਨ੍ਹ ਤਾਂ ਜ਼ਰੂਰ ਪਾਉਂਦੇ ਨੇ ਬਾਹਰੋਂ, ਧਾਰਮਿਕ ਕੰਮ ਦਾ ਵਿਖਾਵਾ, ਪਰ ਇਹ ਜਨਤਾ ਦੀ ਅਸਲ ਵਿੱਚ ਲੁੱਟ ਕਰ ਰਹੇ ਨੇ। ਸਾਨੂੰ ਕਿਤੇ ਗੁਰੂ ਸਾਹਿਬ ਦੀ ਗੱਲ ਤੋਂ ਬਾਅਦ ਲੱਗਦਾ ਵੀ ਉਹਨਾਂ ਵਾਸਤੇ ਕਿਹਾ। ਜੇ ਅੱਜ ਅਸੀਂ ਵੀ ਆਹ ਕੁਝ ਕਰ ਰਹੇ ਹਾਂ, ਧਾਰਮਿਕ ਚਿੰਨ੍ਹ ਪਾਉਂਦੇ ਹਾਂ, ਵਿਖਾਵਾ ਧਰਮ ਦਾ ਕਰਦੇ ਹਾਂ, ਗੁਰੂ ਸਾਹਿਬ ਦੀ ਗੱਲ ਕੋਈ ਆਉਂਦੀ ਨਹੀਂ। ਸਿੱਖਾਂ ਦੇ ਵਿੱਚ ਕਦੀ ਵੀ ਸਿੱਖੀ ਪੈਸੇ ਕਮਾਉਣ ਨੂੰ ਨਹੀਂ ਹੋਈ, ਕਿੱਤਾ ਨਹੀਂ ਹੋਇਆ ਸਾਡਾ। ਪਰ ਅੱਜ ਅਸੀਂ ਦੇਖਦੇ ਬਣਦਾ ਜਾ ਰਿਹਾ ਵੀ ਇਹ ਕਿੱਤੇ ਵਜੋਂ ਲੋਕ ਅਪਣਾ ਰਹੇ ਨੇ। ਗੁਰੂ ਸਾਹਿਬ ਨੇ ਤਾਂ ਹੀ ਕਿਰਤ ਕੀਤੀ ਨਾ, ਕਿਉਂਕਿ ਹੱਥੀਂ ਤੇ ਆਪਣੇ ਘਰੋਂ ਕਮਾਈ ਆਪਣੀ ਕਰਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ। ਇਹ ਵੱਡੀ ਗੱਲ ਹੈ। ਪੈਸੇ ਲੈ ਕੇ ਆ ਕੇ ਸਟੇਜਾਂ ਤੇ 50-50 ਹਜ਼ਾਰ, ਜਿਹੜਾ ਕੋ ਮਰਜ਼ੀ ਪ੍ਰਚਾਰ ਕਰਾ ਲਓ, ਫਿਰ ਕੀ ਹੈ, ਪ੍ਰਚਾਰ ਤੇ ਕਿਰਾਏ ਦਾ ਹੋ ਗਿਆ ਨਾ, ਸੇਵਾ ਤਾਂ ਇਹਦੇ ਵਿੱਚ ਨਹੀਂ ਨਾ ਹੈਗੀ। ਪਹਿਲੋਂ ਅਸੀਂ ਗੁਰੂ ਸਾਹਿਬ ਦਾ ਸਹਿਜ ਪਾਠ ਕਰਾਉਂਦੇ ਹੁੰਦੇ ਸੀ, ਉਹਦੀ ਭੇਟਾ ਨਹੀਂ ਸੀ ਹੁੰਦੀ। ਆਪਣੀ ਮਰਜ਼ੀ ਨਾਲ ਸਿੱਖ ਰੁਪਈਆ ਦੇ ਦੇਣ ਚਾਹੇ, ਜਾਂ ਅਸੀਂ ਪੁਰਾਣੇ ਗ੍ਰੰਥੀ ਸਿੰਘਾਂ ਨੂੰ ਪੁੱਛਾਂ ਤੇ ਕੱਪੜਾ ਦੇ ਦਿੰਦੇ ਸੀ ਰੇੜੀ ਦਾ ਵੀ ਰੋਟੀ ਲਈ ਚਾਹੀਦਾ ਸੀ ਸਭ ਕੁਝ। ਵੱਧ ਕਮਾਈ ਕੋਈ ਮਹਿਲ ਬਣਾਉਣ ਵਾਸਤੇ ਸਿੱਖੀ ਲਈ ਚਾਹੀਦੀਆਂ। ਪਰ ਅੱਜ ਇਹ ਕਿੱਤਾ ਧੰਦਾ ਬਣਦਾ ਜਾਂਦਾ। ਜਿਹੜੇ ਪੁਜਾਰੀਵਾਦ ਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ, ਸਾਡੇ ਅੰਦਰ ਵੀ ਇੱਕ ਪੁਜਾਰੀਵਾਦ ਨਵਾਂ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਗੁਰੂ ਸਾਹਿਬ ਦੀਆਂ ਸਿੱਖਿਆ ਨੂੰ ਜੇ ਅਪਣਾਵਾਂਗੇ ਤਾਂ ਸਾਨੂੰ ਜਥੇਬੰਦੀਆਂ ਬਣਾਉਣ ਦੀ ਲੋੜ ਨਹੀਂ ਹੈ ਵੀ ਹੁਕਮਰਾਨਾਂ ਦੇ। ਗੁਰੂ ਸਾਹਿਬ ਨੇ ਉਸ ਵੇਲੇ ਹੁਕਮਰਾਨ ਬਾਬਰ ਨੂੰ ਜਾਬਰ ਕਿਹਾ। ਹੁਣ ਕਿਹੜਾ ਬਾਬਰ ਨਹੀਂ ਹੈਗਾ? ਹੁਣ ਵੀ ਤਾਂ ਦਿੱਲੀ ਵਾਲੇ ਬਾਬਰ ਹੀ ਬਣੇ ਫਿਰਦੇ ਆ, ਹੁਣ ਚੰਡੀਗੜ੍ਹ ਵਾਲੇ ਵੀ ਬਾਬਰ ਬਣੀ ਫਿਰਦੇ ਆ। ਠੀਕ ਹੈ, ਕਿਹੜੇ ਘੱਟ ਹੈਗੇ? ਹੁਣ ਕਿਹੜਾ ਜ਼ੁਲਮ ਨਹੀਂ ਹੋ ਰਿਹਾ? ਫਿਰ ਜੇ ਸਿੱਖੀ ਆਪਣੇ ਸਿਧਾਂਤ ਤੇ ਚੱਲੂਗੀ ਤੇ ਗੁਰਦੁਆਰਿਆਂ ਦੇ ਅੰਦਰੋਂ ਅੰਦੋਲਨ ਸ਼ੁਰੂ ਹੋਣਗੇ। ਫਿਰ ਤਾਂ ਗੁਰਦੁਆਰੇ ਦੇ ਭਾਈ ਦਾ ਕੰਮ ਹੀ ਇਹੀ ਆ ਵੀ ਜਿੱਥੇ ਜ਼ਬਰ ਤੇ ਜ਼ੁਲਮ ਹੋਊਗਾ, ਉਹਦਾ ਕੰਮ ਹੈ ਉਹ ਸੰਘਰਸ਼ ਨੂੰ ਆਵੇ। ਪਰ ਹੁਣ ਇਹ ਚੀਜ਼ਾਂ ਨਿਕਲ ਗਈਆਂ ਤਾਂ ਹੀ ਸਾਡੇ ਲਈ ਏਡੀਆਂ ਵੱਡੀਆਂ ਸਮੱਸਿਆ ਖੜੀਆਂ। ਕਈ ਵਾਰੀ ਆਂਦੇ ਨਾ ਭੜਕਾਉਂਦੇ ਵੀ ਸਿੱਖੀ ਨੂੰ ਖਤਰਾ, ਅਸੂਲਾਂ ਨੂੰ ਕਦੀ ਕੋਈ ਖਤਰਾ ਨਹੀਂ ਹੁੰਦਾ। ਸ਼ਬਦ ਨੂੰ ਕੀ ਖਤਰਾ? ਜਿਹੜਾ ਗੁਰੂ ਸਾਹਿਬ ਨੇ ਫਲਸਫਾ ਲਿਖਤਾ ਉਹਨੂੰ ਕਦੀ ਵੀ ਕੋਈ ਖਤਰਾ। ਹਾਂ, ਉਹਨਾਂ ਦੇ ਮੰਨਣ ਵਾਲਿਆਂ ਨੂੰ ਸਦੀਵੀ ਖਤਰਾ ਹੁੰਦਾ ਜੇ ਉਹ ਗੱਲ ਤੋਂ ਭੱਜ ਗਏ ਹੋਣ, ਉਹਨਾਂ ਨੇ ਗੁਰੂ ਸਾਹਿਬ ਦੀ ਸਿੱਖਿਆ ਤੇ ਚੱਲਣਾ ਛੱਡਤਾ ਤੇ ਆਟੋਮੈਟਿਕ ਉਹਨਾਂ ਨੂੰ ਫਿਰ ਖਤਰਾ ਹੋਊਗਾ। ਗੁਰੂ ਸਾਹਿਬ ਦੀ ਸਿੱਖਿਆ ਨੂੰ, ਗੁਰੂ ਸਾਹਿਬ ਦੇ ਅਸੂਲਾਂ ਨੂੰ, ਸਾਡੇ ਸ਼ਬਦ ਗੁਰੂ ਨੂੰ ਕੋਈ ਖਤਰਾ ਨਹੀਂ ਹੈ। ਉਹਦੇ ਮੰਨਣ ਵਾਲੇ ਨੂੰ ਖਤਰਾ ਵੀ ਜਦੋਂ ਉਹ ਲਾਈਨ ਹੀ ਛੱਡ ਕੇ, ਰਾਹ ਹੀ ਛੱਡ ਕੇ, ਫਿਰ ਉਹਨੂੰ ਖਤਰਾ ਹੁੰਦਾ ਹੁੰਦਾ। ਇਸ ਕਰਕੇ ਗੁਰੂ ਸਾਹਿਬ ਦਾ ਜਿਹੜਾ ਪੁਰਬ ਮਨਾਉਣ ਦਾ ਬੈਨੀਫਿਟ ਇਹ ਹੈ, ਜੋ ਗੁਰੂ ਸਾਹਿਬ ਕਹਿ ਕੇ ਗਏ ਉਹਦੇ ਅਨੁਸਾਰ ਆਪਣੀ ਜ਼ਿੰਦਗੀ ਜਿਉ ਕੇ ਵਿਖਾਈਏ। ਕਿ ਜਾਤ ਪਾਤ ਅਸੀਂ ਛੱਡਤੀ? ਨਹੀਂ ਛੱਡੀ। ਗੁਰੂ ਸਾਹਿਬਾਂ ਦੇ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਠੀਕ ਹੈ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਪਰ ਬਹੁਤ ਬੋਲਬਾਲਾ ਸਾਡੇ ਅੰਦਰ ਤੇ ਜਾਤ ਪਾਤ ਦਾ। ਠੀਕ ਹੈ ਜੀ, ਅਜੇ ਵੀ ਮਜ਼ਦੂਰਾਂ ਦੇ ਇਲਾਕੇ ਅੱਡ ਹੁੰਦੇ ਆ, ਕਿਸਾਨਾਂ ਵਾਲੇ ਆ, ਗੁਰਦੁਆਰੇ ਅਸੀਂ ਅੱਡੋ ਅੱਡ ਬਣਾਏ ਹੋਏ ਆ। ਤੋ ਫਿਰ ਸਿੱਖੀ ਐਸ ਗੱਲੋਂ ਮਾਰ ਖਾ ਰਹੀ ਆ, ਖਤਰਾ ਸ਼ਾਇਦ ਅੰਦਰੋਂ ਹੈਗਾ ਹੀ ਆ। ਤੋ ਜਦੋਂ ਅਜੇ ਵੀ ਸਾਡੇ ਸਮਾਜ ਵਿੱਚ ਭਾਈ ਗੁਰੂ ਸਾਹਿਬ ਨੇ ਔਰਤ ਨੂੰ ਬਰਾਬਰੀ ਦਿੱਤੀ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਅੱਜ ਵੀ ਸਮੱਸਿਆ ਹੈ ਨਾ ਫਿਰ ਇਸ ਗੱਲ ਦੀ। ਠੀਕ ਆ ਜੀ, ਹੁਣ ਦਰਬਾਰ ਸਾਹਿਬ ਦੀ ਕੀਰਤਨ ਕਰਨ ਵਾਲੀ ਗੱਲ ਤੋਂ ਕਹਿੰਦੇ ਵੀ ਇਹ ਪਰੰਪਰਾ ਵਾ। ਭਾਈ ਗੁਰੂ ਦਾ ਕਿਹਾ ਮੰਨੋ, ਪਰੰਪਰਾ ਆਪਣੇ ਥਾਂ ਵਾ, ਗੱਲ ਆਪਣੇ ਨਾਲ। ਸੋ ਅੱਜ ਵੀ ਔਰਤਾਂ ਨੂੰ ਸਮਾਜ ਵਿੱਚ ਬਰਾਬਰੀ ਨਹੀਂ ਹੈਗੀ। ਭਾਵੇਂ ਸਿੱਖੀਜ਼ਮ ਇਸ ਗੱਲ ਦੀ ਕੋਈ ਪ੍ਰੋੜਤਾ ਨਹੀਂ ਕਰਦਾ ਕਿ ਔਰਤ ਬਰਾਬਰ ਨਹੀਂ ਹੈਗੀ। ਸੋ ਇਹ ਚੀਜ਼ਾਂ ਜਿੰਨਾ ਚਿਰ ਗੁਰੂ ਸਾਹਿਬ ਦੇ ਅਸੂਲਾਂ ਨੂੰ ਨਹੀਂ ਮੰਨਦੇ ਹੈਗੇ, ਓਨਾ ਚਿਰ ਇਹ ਚੀਜ਼ਾਂ ਸਿਰੇ ਨਹੀਂ ਲੱਗਣੀਆਂ। ਹੁਣ ਆਉਂਦਾ ਨਾ ਕਈ ਵਾਰੀ ਵੀ ਅਸੀਂ ਤਾਂ ਕਿਸੇ ਆਗੂ ਨਾਲ ਜੁੜ ਕੇ ਆਏ ਹੋਏ ਆ, ਪਿੰਡ ਵਾਲੇ ਨਾਲ, ਜੋਨ ਵਾਲੇ ਨਾਲ, ਦੂਜੇ ਨਾਲ।
ਜੇ ਗੁਰੂ ਨਾਨਕ ਸਾਹਿਬ ਦਾ ਪੁਰਬ ਮਨਾਉਂਦੇ ਹੋਏ ਜੇ ਗੁਰੂ ਦੀ ਸਿੱਖਿਆ ਨਾਲ ਜੁੜ ਕੇ ਆਈਏ, ਫਿਰ ਇਹ ਨਾ ਕਹੀਏ ਵੀ ਤੁਹਾਡੇ ਲਈ ਆਏ, ਫਿਰ ਇਹ ਕਹੀਏ ਵੀ ਹੁਕਮਰਾਨ ਸਾਡੇ ਤੇ ਜ਼ੁਲਮ ਕਰ ਰਹੇ ਆ। ਤੇ ਸਾਡੇ ਗੁਰੂ ਬਾਬੇ ਨੇ ਕਿਹਾ ਸੀ ਵੀ ਜਿੱਥੇ ਵੀ ਜ਼ਬਰ ਤੇ ਜ਼ੁਲਮ ਹੋਊਗਾ ਉਹਦੇ ਖਿਲਾਫ ਸੰਘਰਸ਼। ਅਸੀਂ ਤਾਂ ਕਦੀ ਆਪਣੇ ਕੁਨਬੇ ਲਈ ਲੜੇ ਨਹੀਂ। ਅਸੀਂ ਤੇ ਕਿਹਾ ਵੀ ਜਿੱਥੇ ਵੀ ਮਨੁੱਖਤਾ ਦਾ ਜ਼ਬਰ ਜ਼ੁਲਮ ਹੋਊਗਾ ਉੱਥੇ ਲੜਾਈ ਲੜੀ ਜਾਊਗੀ। ਕਈ ਵਾਰੀ ਅਸੀਂ ਗੁਰੂ ਸਾਹਿਬਾਨ ਦੀਆਂ ਬਾਣੀਆਂ ਨੂੰ ਐ ਪੇਸ਼ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਤੇ ਹਿੰਦੂਆਂ ਲਈ ਸ਼ਹਾਦਤ ਦਿੱਤੀ, ਸਟੇਟ ਜ਼ੁਲਮ ਕਰਦਾ ਸੀ, ਗੁਰੂ ਸਾਹਿਬ ਨੇ ਦੁਨੀਆ ਦੀ ਮਨੁੱਖਤਾ ਦੀ ਰਾਖੀ ਲਈ ਸ਼ਹਾਦਤ ਦਿੱਤੀ ਵੀ ਕੋਈ ਵੀ ਸਟੇਟ ਹੋਵੇ, ਕਿਸੇ ਦਾ ਕੋਈ ਧਰਮ ਹੋਵੇ, ਉਹਨੂੰ ਆਪਣੇ ਅਸੂਲਾਂ ਅਨੁਸਾਰ ਮੰਨਣ ਦਾ ਹੱਕ ਆ। ਜੇ ਕੋਈ ਜ਼ਬਰ ਕਰੂਗਾ ਤੇ ਅਸੀਂ ਇਸ ਹਿਸਾਬ ਨਾਲ ਸ਼ਹਾਦਤਾਂ। ਜੇ ਅੱਜ ਸਟੇਟ ਮੁਸਲਮਾਨਾਂ ਤੇ ਜ਼ੁਲਮ ਕਰ ਰਿਹਾ, ਅਸੀਂ ਵਿਰੋਧ ਕਰਦੇ ਹਾਂ ਵੀ ਇਹ ਮੋਦੀ ਸਰਕਾਰ ਦਾ ਫੈਸਲਾ ਸਹੀ ਨਹੀਂ, ਗਲਤ ਹੈ ਨਾ। ਜਦੋਂ ਕਸ਼ਮੀਰ, ਉਸੇ ਕਸ਼ਮੀਰ ਦੇ ਵਿੱਚ ਸਟੇਟ ਨੇ ਹਿੰਦੂਆਂ ਤੇ ਜ਼ਬਰ ਕੀਤਾ ਸੀ, ਉਦੋਂ ਵੀ ਰੌਲਾ ਪਾਇਆ। ਅੱਜ ਉਸੇ ਸਟੇਟ ਦੇ ਵਿੱਚ ਸਟੇਟ ਫਿਰ ਮੁਸਲਮਾਨਾਂ ਤੇ ਜ਼ਬਰ ਕਰਦਾ, ਫਿਰ ਅਸੀਂ ਮਨੁੱਖਤਾ ਦੇ ਘਾਣ ਦੇ ਵਿਰੋਧੀ ਆ ਵੀ ਕੋਈ ਵੀ ਮਨੁੱਖਤਾ ਦਾ ਘਾਣ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ। ਤਾਂ ਇਸ ਕਰਕੇ ਗੁਰੂ ਸਾਹਿਬ ਦੇ ਜੇ ਗੁਰਪੁਰਬ ਮਨਾਉਣੇ ਆ, ਸਾਨੂੰ ਕਰਮ ਕਾਂਡਾਂ ਤੋਂ ਤੇ ਵਹਿਮਾਂ ਭਰਮਾਂ ਤੋਂ ਬਾਹਰ ਨਿਕਲਣਾ ਪੈਣਾ। ਤੋ ਇਹ ਮੈਂ ਪਹਿਲਾਂ ਵੀ ਸਾਡੇ ਜਿੰਨੇ ਵੀ ਮਰਨ ਸੰਸਕਾਰ ਆ ਉਹ ਸਾਰੇ ਵਹਿਮਾਂ ਨਾਲ ਜੁੜੇ ਹੋਏ ਆ। ਬੰਦਾ ਮਰਨ ਤੋਂ ਬਾਅਦ ਕਾਨਾ ਲੱਭਣ ਡੈ ਪੈਂਦੇ ਆ, ਇਹ ਜੀਂਦੇ ਜੀ ਤੇ ਵਧਿਆ ਨਾ, ਹੁਣ ਮਰ ਕੇ ਕਿੱਡਾ ਲੰਮਾ ਹੋ ਜੂ। ਠੀਕ ਹੈ ਜੀ, ਫਿਰ ਚਾਰ ਰੋਟੀਆਂ ਲੱਭ ਲਓ ਜੀ, ਫਿਰ ਉੱਥੇ ਦੀਵਾ ਜਗਾ ਦਿਓ ਜੀ, ਅਗਾੜੀ ਇਹਨੂੰ ਰਾਹ ਮਿਲੂਗਾ। ਗੁਰਬਾਣੀ ਦਾ ਨਹੀਂ ਮੰਨਦੀ ਹੈਗੀ। ਗੁਰਬਾਣੀ ਨੇ ਕੀਤੀ ਜੋ ਤੂੰ ਕਮਾਇਆ ਫਿਰ ਉਹੀ ਮਿਲਣਾ। ਹੁਣ ਜੇ ਭਾਈ ਜੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਜੋ ਕੈਪਟਨ ਅਮਰਿੰਦਰ ਨੇ ਪਾਪ ਕਮਾਏ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਪਾਪ ਕਮਾਏ, ਇਹ ਤਾਂ ਫਿਰ 100 200 ਹਜ਼ਾਰ ਅਖੰਡ ਪਾਠ ਕਰਾ ਕੇ ਆਪਣਾ ਕੰਮ ਸਿੱਧਾ ਕਰ ਲੈਣਗੇ। ਗੁਰੂ ਸਾਹਿਬ ਕਹਿੰਦਾ ਨਹੀਂ, ਜੋ ਬੀਜੇਗਾ ਉਹ ਤੈਨੂੰ ਵੱਢਣਾ ਪੈਣਾ। ਤੋ ਅਮਲ ਜਿਹੜਾ ਇਮਾਨਦਾਰੀ ਨਾਲ ਗੁਰੂ ਸਾਹਿਬ ਦੀ ਸਿੱਖਿਆ ਤੇ ਚੱਲਦਾ ਉਹ ਹੋਊਗਾ। ਆ ਜਿਹੜੇ ਅੱਜ ਦੇ ਮਹਿਲ ਉਸਰ ਰਹੇ ਨੇ ਅਰਬਾਂ ਕਰੋੜਾਂ, ਗੁਰੂ ਸਾਹਿਬ ਕਹਿੰਦੇ ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਧ ਨਾ। ਇਹ ਪਾਪਾਂ ਤੋਂ ਬਗੈਰ ਨਹੀਂ ਗੱਡੀ ਹੁੰਦੀ ਜਿਹੜੇ ਕਾਰਪੋਰੇਟ ਕਮਾ ਰਹੇ ਨੇ। ਇਹ ਸਾਨੂੰ ਗੁਰੂ ਸਾਹਿਬ ਦੀਆਂ ਸਿੱਖਿਆ ਨੂੰ ਆਪਣੇ ਜੀਵਨ 'ਚ ਅਪਣਾ ਕੇ, ਆਪਣੀ ਜੀਵਨ ਜਾਂਚ ਬਣਾ ਕੇ, ਗੁਰਮਤ ਨੂੰ ਆਪਣਾ ਰਾਹ ਬਣਾ ਕੇ ਫੇਰ ਹੀ ਗੁਰੂ ਸਾਹਿਬ ਦੀਆਂ ਸਿੱਖਿਆ ਪ੍ਰਤੀ ਅਸੀਂ ਚੰਗੇ ਜਵਾਬਦੇਹ ਹੋ ਸਕਦੇ, ਚੰਗੇ ਸਿੱਖ ਹੋ ਸਕਦੇ ਹਾਂ ਵੀ ਵਾਕਿਆ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆ ਤੇ ਚੱਲ ਕੇ ਗੁਰੂ ਸਾਹਿਬ ਦੇ ਪੁਰਬ ਮਨਾਉਣੇ ਸਾਨੂੰ ਚੰਗੇ ਲੱਗਦੇ ਆ। ਕੰਮ ਤਾਂ ਅੱਜ ਵੀ ਅਧੂਰਾ ਖੜਾ ਵਾ। ਪੰਜਾਬ ਦੇ ਅੰਦਰ ਵੀ ਨਸ਼ਿਆਂ ਨਾਲ ਜੂਝ ਰਹੇ ਆ, ਆਪਾਂ ਐਂ ਕਹਿੰਦੇ ਵੀ ਦਸਮ ਗੁਰੂ ਸਾਹਿਬ ਦਾ ਘੋੜਾ ਨਹੀਂ ਸੀ ਨਸ਼ੇ ਵਾਲੇ ਖੇਤਾਂ ਚੋਂ ਲੰਘਿਆ, ਤਾਂ ਅੱਜ ਕੀ ਬਣ ਗਿਆ? ਸਾਰਾ ਪੰਜਾਬ ਲੰਘਾਈ ਜਾਂਦੇ ਅਗਲੇ ਨਸ਼ਿਆਂ ਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਸਾਨੂੰ ਅਜੇ ਤੱਕ ਕਿਸੇ ਨੇ ਦਿੱਤਾ ਨਹੀਂ ਹੈਗਾ। ਅੱਜ ਸਾਡਾ ਝੋਨਾ ਰੁਲ ਗਿਆ, ਅੱਜ ਦੇ ਬਾਬਰਾਂ ਨੇ ਸਾਡਾ ਝੋਨਾ ਮੰਡੀਆਂ 'ਚ ਰੋਲਤਾ, ਚਾਹੇ ਪੰਜਾਬ ਵਾਲੇ ਸੀ ਚਾਹੇ ਕੇਂਦਰ ਵਾਲੇ ਸੀ। ਲੜੇ ਆ ਜਿੰਨੇ ਕੁ ਜੋਗੇ ਸੀ, ਗਾਂਹ ਕਣਕ ਰੋਲਣੀ ਆ ਫਿਰ ਸਾਡੀ ਜੇ ਅਸੀਂ ਲੜਦੇ ਨਹੀਂ। ਤੋ ਇਸ ਕਰਕੇ ਸਾਡੀ ਬੇਨਤੀ ਆ, ਅਸਲ ਵਿੱਚ ਆਹ ਮੋਰਚਿਆਂ ਵਿੱਚ ਹੀ ਗੁਰੂ ਸਾਹਿਬ ਦੇ ਪੁਰਬ ਸਾਰਥਕ ਜ਼ਿਆਦਾ ਲੱਗਦੇ। ਅਸੀਂ ਸਰਬ ਸਾਂਝੇਵਾਲਤਾ ਦੀ ਭਲਾਈ ਲਈ ਆਹ ਅੰਦੋਲਨ ਸਾਡੇ ਲਈ ਕਿਸੇ ਲਈ ਵੀ ਨਿੱਜੀ ਨਹੀਂ ਹੈ ਕਿ ਸਾਨੂੰ ਮਿਲੇ। ਅਸੀਂ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ ਤੇ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਦੇ ਅਨੁਸਾਰ ਹੀ ਲੜ ਰਹੇ ਹਾਂ। ਤੇ ਇਸ ਕਰਕੇ ਸਾਰਿਆਂ ਨੂੰ ਪੁਰਬ ਦੀਆਂ ਵਧਾਈਆਂ ਹੋਣ ਔਰ ਅਸੀਂ ਆਸ ਰੱਖਾਂਗੇ ਗੁਰੂ ਸਾਹਿਬ ਦੀਆਂ ਸਿੱਖਿਆ ਦੇ ਅਨੁਸਾਰ ਤੁਸੀਂ ਆਪਣੇ ਔਗਣ ਨੂੰ ਘਟਾਓਗੇ ਤੇ ਗੁਣ ਨੂੰ ਵਧਾਓਗੇ। ਜੇ ਕੋ ਕਰਾਹੇ ਪਰਚੇ ਕਰਮ ਕਾਂਡ ਕਰ ਰਹੇ ਤਾਂ ਉਹਨਾਂ ਕਰਮਾਂ ਕਾਂਡਾਂ ਤੋਂ ਛੱਡ ਕੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰੋਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।